ਪੰਜਾਬ ਦੇ ਵਿੱਚ ਲੱਗੀ ਇੱਕ ਨਵੀਂ ਪਾਬੰਦੀ। ਪੰਜਾਬੀਓ, ਹੁਣ ਗਲਤੀ ਨਾ ਕਰਨਾ, ਜਲਦੀ ਜਾਣੋ ਕਿ ਆਖਰ ਉਹ ਪਾਬੰਦੀ ਹੈ ਕੀ ਆ। ਸ਼ੁਰੂ ਤੋਂ ਲੈ ਕੇ ਆਖਰ ਤੱਕ ਇਸ ਖਬਰ ਦੇ ਨਾਲ ਜੁੜਨਾ। POSU-NAMA ਚੈਨਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਔਰ ਪੰਜਾਬ ਦੇ ਹਿੱਤ ਵਾਸਤੇ ਫਿਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਬਹੁਤ ਵੱਡੇ ਕਦਮ ਚੁੱਕਣੇ ਪੈਂਦੇ ਹੈ ਤਾਂ ਕਿ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਜ਼ਿਆਦਾ ਟੈਨਸ਼ਨਾਂ ਰਹਿੰਦੀਆਂ ਨੇ ਔਰ ਉਹਨਾਂ ਟੈਨਸ਼ਨਾਂ ਦੇ ਕਰਕੇ ਦਿਮਾਗ ਰੈਸਟ ਚਾਹੁੰਦਾ ਹੈ। ਉਹਨਾਂ ਦੇ ਉਹਨਾਂ ਟੈਨਸ਼ਨਾਂ ਕਰਕੇ ਮਨ ਅਸ਼ਾਂਤ ਜਿਹੜਾ ਹੈ, ਉਹ ਅਸ਼ਾਂਤ ਹੋਇਆ ਹੁੰਦਾ ਹੈ, ਉਹ ਸ਼ਾਂਤੀ ਭਾਲਦਾ ਹੈ। ਔਰ ਘਰ ਦੇ ਵਿੱਚ ਜੇ ਟੀਵੀ ਦੀ ਮਾੜੀ ਜਿਹੀ ਆਵਾਜ਼ ਉੱਪਰ ਆ ਜਾਵੇ ਤਾਂ ਉਸੇ ਵੇਲੇ ਉਸ ਨੂੰ ਡਾਊਨ ਕਰੀਦੀ ਹੈ, ਕਿਉਂਕਿ ਸਾਡਾ ਦਿਮਾਗ ਆਲਰੇਡੀ ਥੱਕਿਆ ਹੋਇਆ ਹੈ। ਸਾਡੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਟੈਨਸ਼ਨਾਂ ਨੇ। ਉਹਨਾਂ ਟੈਨਸ਼ਨਾਂ ਤੋਂ ਨਿਜਾਤ ਪਾਉਣ ਵਾਸਤੇ ਆਪਾਂ ਕੁਝ ਦੇਰ ਆਰਾਮ ਕਰਨੇ ਦੀ ਵੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਉਸ ਦੇ ਬਾਵਜੂਦ ਵੀ ਅਸੀਂ ਉਸ ਕੋਸ਼ਿਸ਼ ਵਿੱਚ ਸਫਲਤਾ ਪ੍ਰਾਪਤ ਨਹੀਂ ਕਰਦੇ। ਹੁਣ ਜਿਹੜੀ ਪੰਜਾਬ ਦੇ ਵਿੱਚ ਇੱਕ ਨਵੀਂ ਪਾਬੰਦੀ ਲੱਗੀ ਹੈ, ਉਸ ਪਾਬੰਦੀ ਦੇ ਤਹਿਤ ਪਬਲਿਕ ਪਬਲਿਕ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਪਬਲਿਕ, ਉਹ ਜਿਹੜੀ ਪਬਲਿਕ ਬਿਮਾਰ ਹੈ ਜਾਂ ਬਜ਼ੁਰਗ ਲੋਕ ਨੇ ਜਾਂ ਬੱਚਿਆਂ ਦੇ ਪੇਪਰ ਚੱਲ ਰਹੇ ਨੇ, ਟਿਊਸ਼ਨਾਂ ਪੜ੍ਹਦੇ ਨੇ, ਹੋਰ ਕੰਪੀਟੀਸ਼ਨ ਜਿਹੜਾ ਹੈ ਉਹਦੀ ਤਿਆਰੀ ਕਰਦੇ ਨੇ, ਤਾਂ ਇਸ ਨਵੇਂ ਸਟੈਪ ਦੇ ਨਾਲ ਉਹਨਾਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਣ ਵਾਲੀ ਹੈ। ਦੋਸਤੋ, ਮੈਂ ਦੱਸ ਦਿਆਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਦੇਰ ਰਾਤ ਤੱਕ ਪਾਰਟੀਆਂ ਹੁੰਦੀਆਂ ਰਹਿੰਦੀਆਂ ਨੇ, ਬੱਚਿਆਂ ਦੇ ਪੇਪਰ ਆਏ ਹੁੰਦੇ ਆ ਔਰ ਬਜ਼ੁਰਗ ਘਰਾਂ ਦੇ ਵਿੱਚ ਬਿਮਾਰ ਹੁੰਦੇ ਆ, ਆਮ ਲੋਕ ਜਿਹੜੇ ਹੈ ਉਹ ਵੀ ਸਾਰਾ ਦਿਨ ਦੀ ਖਿੱਚ ਖਿੱਚ ਤੋਂ ਤੰਗ ਆ ਕੇ ਆਰਾਮ ਕਰਨਾ ਚਾਹੁੰਦੇ ਆ। ਲੇਕਿਨ ਰਾਤ ਨੂੰ ਲੋਕ ਕੀ ਕਰਦੇ ਆ ਕਿ ਮਨ ਮਰਜ਼ੀ ਦੇ ਨਾਲ ਡੀਜੇ ਲਗਾ ਕੇ ਉੱਚੀ ਉੱਚੀ ਆਵਾਜ਼ ਛੱਡ ਕੇ ਤੇ ਉਹਦੇ ਉੱਪਰ ਨੱਚਦੇ, ਗਾਉਂਦੇ, ਭੰਗੜੇ ਪਾਉਂਦੇ ਨੇ। ਮੈਂ ਕਹਿੰਦਾ ਜੀ, ਆਪਣਾ ਜਿਹੜਾ ਉੱਲੂ ਸਿੱਧਾ ਕਰ ਲੈਂਦੇ ਨੇ, ਦੂਜਿਆਂ ਦੀਆਂ ਸਿਹਤਾਂ ਤੋਂ ਇਹਨਾਂ ਲੋਕਾਂ ਨੇ ਕੀ ਲੈਣਾ। ਅਜਿਹਾ ਇੱਕ ਸਟੈਪ ਚੱਕਿਆ ਹੈ ਜੀ ਬਰਨਾਲਾ ਪ੍ਰਸ਼ਾਸਨ ਨੇ। ਸੁਣ ਕੇ ਤੁਸੀਂ ਚੌਂਕ ਜਾਓਗੇ। ਅਜਿਹਾ ਸਟੈਪ ਚੱਕਿਆ ਬਰਨਾਲਾ ਤੋਂ। ਜ਼ਿਲ੍ਹਾ ਮੈਜਿਸਟ੍ਰੇਟ ਬਰਨਾਲਾ ਦਾ ਇੱਕ ਜਿਹੜਾ ਹੁਕਮ ਹੈ ਉਹ ਅੱਜ ਬੜਾ ਅਖਬਾਰਾਂ ਦੀ ਸੁਰਖੀ ਬਣਿਆ ਹੋਇਆ ਹੈ। ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਜਗਬਾਣੀ ਅਖਬਾਰ ਦੀ ਹੈਡਲਾਈਨਸ ਹੈ, ਉਹਦੇ ਵਿੱਚ ਲਿਖਿਆ ਹੈ ਕਿ ਜਿਹੜਾ ਹੁਕਮ ਜਾਰੀ ਕੀਤਾ ਹੈ, ਦੁਕਾਨਦਾਰਾਂ ਵੱਲੋਂ ਸ਼ਹਿਰਾਂ ਦੇ ਸ਼ਹਿਰ ਦੇ ਸਦਰ ਬਾਜ਼ਾਰ, ਫਰਵਾਹੀ ਬਾਜ਼ਾਰ, ਹੰਡਿਆਇਆ ਬਾਜ਼ਾਰ ਤੇ ਕੱਚਾ ਕਾਲਜ ਰੋਡ, ਪੱਕਾ ਕਾਲਜ ਰੋਡ ਦੇ ਉੱਪਰ ਕਿਸੇ ਵੀ ਸਮਾਨ ਨੂੰ ਲਗਾਉਣ ਤੋਂ ਪਹਿਲਾਂ ਉਸ ਨੂੰ ਆਪਣੀ ਹੱਦ ਦੇ ਵਿੱਚ ਹੀ ਰੱਖਿਆ ਜਾਵੇ, ਨਾ ਕਿ ਉਸ ਨੂੰ ਬਾਹਰ ਗਲੀ ਦੇ ਵਿੱਚ ਖਿਲਾਰਿਆ ਜਾਵੇ। ਆਉਣ ਜਾਣ ਵਾਲੀ ਟ੍ਰੈਫਿਕ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਕਿੱਡੀ ਵੱਡੀ ਗੱਲ ਹੈ ਇਹ। ਦੁਕਾਨਦਾਰ ਕੀ ਕਰਦੇ ਆ ਕਿ ਦੁਕਾਨ ਦਾ ਸਾਰਾ ਸਮਾਨ ਕੱਢ ਕੇ ਅੱਗੇ ਰੱਖ ਦਿੰਦੇ ਆ, ਅੱਧੀ ਦੁਕਾਨ ਤਾਂ ਉਹੀ ਰੋਕ ਲੈਂਦੇ ਆ। ਜਦੋਂ ਦੁਕਾਨ ਰੁਕਦੀ ਹੈ, ਜਗ੍ਹਾ ਰੁਕਦੀ ਹੈ, ਤਾਂ ਫਿਰ ਟ੍ਰੈਫਿਕ ਜਾਮ ਹੁੰਦੀ ਹੈ, ਜਿਸ ਕਰਕੇ ਪੈ ਪੈ ਪੂਰਾ ਦਿਨ ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ। ਸੋ ਇਸ ਕਰਕੇ ਇਹ ਬਰਨਾਲਾ ਪ੍ਰਸ਼ਾਸਨ ਦੇ ਵੱਲੋਂ ਸਦਰ ਬਾਜ਼ਾਰ 'ਚ ਕਿਸੇ ਵੀ ਕਿਸਮ ਦਾ ਫੋਰ ਵੀਲਰ ਦਾਖਲ ਨਾ ਕੀਤਾ ਜਾਵੇ ਅਤੇ ਬਾਜ਼ਾਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਫੋਰ ਵੀਲਰ ਦੀ ਪਾਰਕਿੰਗ ਰੇਲਵੇ ਸਟੇਸ਼ਨ ਬਰਨਾਲਾ ਦੀ ਪਾਰਕਿੰਗ 'ਚ ਕੀਤੀ ਜਾਵੇ। ਇਹ ਵੀ ਦੇਖੋ ਦੇਖੋ ਇਸ ਤਰ੍ਹਾਂ ਦੀਆਂ ਪਲੈਨਿੰਗਸ ਹੋਣੀਆਂ ਬਹੁਤ ਜ਼ਰੂਰੀ ਹੈ, ਰੋਡ ਮੈਪ ਹੋਣਾ ਬਹੁਤ ਜ਼ਰੂਰੀ ਤੁਹਾਡੇ ਕੋਲ। ਹੁਣ ਸਰਕਾਰ ਦੇ ਵੱਲੋਂ, ਮਾਫ ਕਰਨਾ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਸਟੈਪ ਚੱਕਿਆ ਗਿਆ, ਇਹ ਫਾਇਦਾ ਕਿਹਦਾ ਹੈ? ਸਾਨੂੰ ਫਾਇਦਾ ਹੈ ਇਸ ਦਾ, ਫਾਇਦਾ ਤਾਂ ਸਾਨੂੰ ਹੀ ਹੈ। ਪ੍ਰਸ਼ਾਸਨ ਨੇ ਜਿਹੜਾ ਸਟੈਪ ਚੱਕਿਆ, ਜੇ ਅਸੀਂ ਇਸ ਦੀ ਵਰਤੋਂ ਨਹੀਂ ਕਰਦੇ ਤਾਂ ਫਿਰ ਪ੍ਰਸ਼ਾਸਨ ਦਾ ਤਾਂ ਕੋਈ ਮਤਲਬ ਪ੍ਰਸ਼ਾਸਨ ਦੀ ਤਾਂ ਕੋਈ ਜ਼ਿੰਮੇਵਾਰੀ ਨਹੀਂ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਇੰਨੀ ਸੀ, ਉਹਨੇ ਕਾਨੂੰਨ ਬਣਾ ਕੇ ਉਸਨੇ ਮਤਲਬ ਇਹ ਜਿਹੜਾ ਹੁਕਮ ਹੈ ਉਹ ਜਾਰੀ ਕਰ ਦਿੱਤਾ ਹੈ। ਜਾਰੀ ਕਰਨ ਤੋਂ ਬਾਅਦ ਲਾਗੂ ਤਾਂ ਆਪਾਂ ਹੀ ਕਰਨਾ ਨਾ, ਆਪਣੇ ਤੇ ਲਾਗੂ ਹੋਣਾ। ਸੋ ਉਹਨਾਂ ਨੇ ਹੁਕਮ ਜਾਰੀ ਕਰਦਿਆਂ ਕਿਹਾ ਕਿ ਫਰਵਾਹੀ ਅਤੇ ਹੰਡਿਆਇਆ ਬਾਜ਼ਾਰ 'ਚ ਫੋਰ ਵੀਲਰ ਦੀ ਪਾਰਕਿੰਗ ਪਾਰਕਿੰਗ ਲਾਈਨ ਦੇ ਅੰਦਰ ਹੀ ਕੀਤੀ ਜਾਵੇਗੀ। ਸਾਰੇ ਬਾਜ਼ਾਰ 'ਚ ਲੋਡਿੰਗ ਵਹੀਕਲਸ, ਟਰੈਕਟਰ, ਟਰੈਲੀਆਂ, ਟੈਂਪੂ, ਟਾਟਾ ਚਾਰ ਸੌ ਸੱਤ, ਹੈਵੀ ਟਰੱਕਾਂ ਆਦਿ ਦੇ ਦਾਖਲ ਹੋਣ ਦਾ ਸਮਾਂ ਰਾਤ ਨੌ ਵਜੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੱਕ ਹੋਵੇਗਾ। ਨੌ ਤੋਂ ਪਹਿਲਾਂ ਨਹੀਂ, ਸੱਤ ਤੋਂ ਬਾਅਦ ਨਹੀਂ। ਇਸ ਤੋਂ ਇਲਾਵਾ ਦਿਨ ਦੇ ਬਾਕੀ ਸਮੇਂ ਇਹਨਾਂ ਵਾਹਨਾਂ ਦਾ ਦਖਲ ਜਿਹੜਾ ਹੋਣ ਤੇ ਪੂਰਨ ਪਾਬੰਦੀ ਲਗਾਈ ਗਈ ਹੈ। ਇੱਕ ਹੋਰ ਹੁਕਮ ਦੇ ਅਨੁਸਾਰ ਜ਼ਿਲ੍ਹਾ ਜ਼ਿਲ੍ਹੇ ਦੇ ਅੰਦਰ ਅਣਅਧਿਕਾਰਤ ਜਿਹੜੀਆਂ ਆਵਾਜ਼ ਪ੍ਰਦੂਸ਼ਣ ਹੈ, ਵਾਇਸ ਪੋਲੂਸ਼ਨ ਹੈ, ਉਹਨਾਂ ਯੰਤਰਾਂ ਦੀ ਵਰਤੋਂ ਤੇ ਪੂਰਨ ਪਾਬੰਦੀ ਦੇ ਹੁਕਮ ਜਾਰੀ ਕੀਤੇ ਗਏ ਨੇ। ਮੈਰਿਜ ਪੈਲੇਸ ਹੋ ਗਏ, ਧਾਰਮਿਕ ਸਥਾਨ ਹੋ ਗਏ, ਆਮ ਲੋਕਾਂ ਦੁਆਰਾ ਸੱਭਿਆਚਾਰਕ, ਧਾਰਮਿਕ ਤੇ ਹੋਰ ਪ੍ਰੋਗਰਾਮਾਂ ਵਿੱਚ ਲਾਊਡ ਸਪੀਕਰ, ਆਰਕੈਸਟਰਾ ਤੇ ਆਵਾਜ਼ ਪ੍ਰਦੂਸ਼ਣ ਕਰਨ ਵਾਲੇ ਯੰਤਰਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਸ ਦੇ ਨਤੀਜੇ ਵਜੋਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਨਾ, ਲੋਕ ਮਾਨਸਿਕ ਰੋਗੀ ਹੁੰਦੇ ਨੇ, ਬੱਚਿਆਂ ਦੀ ਸਿਹਤ ਨੂੰ ਲੈ ਕੇ ਹੈ, ਪੜ੍ਹਾਈ ਤੇ ਅਸਰ ਹੁੰਦਾ ਹੈ। ਸੋ ਕੰਟਰੋਲ ਆਫ ਨੋਇਸ ਐਕਟ ਉੱਨੀ ਸੌ ਛਪੰਜਾ ਦੇ ਵਿੱਚ ਕੋਈ ਵੀ ਵਿਅਕਤੀ ਪੂਰਨ ਪ੍ਰਵਾਨਗੀ ਲਾਊਡ ਸਪੀਕਰ ਜਾਂ ਵਾਇਸ ਪ੍ਰਦੂਸ਼ਣ ਦੀ ਵਰਤੋਂ ਨਹੀਂ ਕਰ ਸਕਦਾ। ਮੈਰਿਜ ਪੈਲੇਸ, ਹੋਟਲ, ਰੈਸਟੋਰੈਂਟ ਆਮ ਲੋਕਾਂ ਲਈ ਲਾਊਡ ਸਪੀਕਰ ਲਗਾਉਣਾ ਹੋਵੇਗਾ, ਉਹ ਵੱਖਰੇ ਤੌਰ ਤੇ ਉਪ ਮੰਡਲ ਮੈਜਿਸਟ੍ਰੇਟ ਤੋਂ ਪਹਿਲਾਂ ਪ੍ਰਵਾਨਗੀ ਲੈਣੀ ਪਏਗੀ। ਇਹ ਹੁਕਮ ਪੰਦਰਾਂ ਸਤੰਬਰ ਵੀਹ ਸੌ ਪੱਚੀ ਤੱਕ ਲਾਗੂ ਰਹਿਣਗੇ। ਇਹ ਬਹੁਤ ਵੱਡੀ ਖਬਰ ਹੈ, ਪਬਲਿਕ ਦੇ ਹਿੱਤ ਵਾਸਤੇ ਪ੍ਰਸ਼ਾਸਨ ਵੱਲੋਂ ਚੱਕਿਆ ਕਦਮ ਹੈ। POSU-NAMA ਚੈਨਲ ਇਸ ਖਬਰ ਦੀ ਤਾਰੀਫ ਕਰਦਾ ਹੈ ਔਰ ਬਾਕੀ ਵੀ ਜ਼ਿਲ੍ਹਿਆਂ ਦੇ ਜਿੰਨੇ ਵੀ ਮੈਜਿਸਟ੍ਰੇਟ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਖਬਰ, ਇਸ ਤਰ੍ਹਾਂ ਦਾ ਸਟੈਪ ਚੱਕਣਾ ਜ਼ਰੂਰ ਹੋਵੇਗਾ। ਉਹਦਾ ਕਾਰਨ ਇਹ ਹੈ ਕਿ ਪਬਲਿਕ ਇਹਨਾਂ ਚੀਜ਼ਾਂ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਹੈ। ਜੇ ਤੁਸੀਂ ਸਖਤ ਕਦਮ ਚੱਕੋਗੇ ਤੇ ਪਬਲਿਕ ਨੂੰ ਰਾਹਤ ਮਿਲ ਸਕਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।